3-4 ਸਾਲ ਹੋ ਗਏ 2002 ਚ ਮੈਂ ਆਇਆ ਸੀ ਉਦੋਂ ਦੀ ਇਹ ਸੇਵਾ ਥੋੜੀ ਥੋੜੀ ਕਰਦੇ ਰਹੇ ਨਾਲੋ ਨਾਲ ਹੀ ਇਹ ਜਿਹੜੀ ਸੇਵਾ ਲਈ ਹੈ ਨਾ ਬੜੇ ਭਾਗਾ ਵਾਲਿਆਂ ਨੂੰ ਮਿਲਦੀ ਆ ਤੋਂ ਮੈਂ ਥੋੜਾ ਜਿਹਾ ਕੰਮ ਕਰਕੇ ਬੱਚਿਆਂ ਦੀ ਰੋਟੀ ਕਮਾਈ ਹੈ ਬਾਹਰ ਗੁਰਬਿਰ ਬੜਾ ਭੀਰੀ ਥਲੇ ਗਿਆ ਲਾਤੀ ਭੀਰ ਥਲੇ ਉੱਥੋਂ ਹਨ ਕੋਈ ਸਾਰਾ ਹੋਇਆ ਤੇ ਅਸੀਂ ਉੱਥੋਂ ਸਰਦਾਰ ਬਣੇ ਵੇਲਣੇ ਚ ਆ ਗਿਆ ਹਾਂ ਤੇ ਕੰਮ ਕਰਦੇ ਜਿੰਮੇਦਾਰਾ ਕੰਮ ਕਰਦੇ ਆ ਉਹ ਮੇਰੇ ਕੇਸ ਜਿਹੜੇ ਸੀ ਨਾ ਉਦੋਂ ਵਿੱਚ ਆ ਚੁੱਕੇ ਸੀ ਵੇਲਣੇ ਦੇ ਤੋਂ ਫੇ ਸਾਨੂੰ ਕੇਸ ਵੀ ਕੱਟਣੇ ਪਏ ਸੀ ਜ਼ਬਾਨ ਜਿਹੜੀ ਬਿਲਕੁਲ ਚੂਰਾ ਹੋ ਗਈ ਸੀ ਹਾਂਜੀ ਗੁਰੂ ਘਰ ਆਣ ਕੇ ਦੁਬਾਰਾ ਕੇਸ ਰਕਈਂ ਤੁਹੁੰਦਾ ਵੀ ਅਸੀਂ ਆਪਣੀ ਸੜਕਾਂ ਸੁਹਾਰ ਕੇ ਜਾਈਏ ਇੱਥੋਂ ਦਾ ਸਭ ਕੁਝ ਕਰਕੇ ਫੇਰ ਘਰ ਜਾਈਏ ਤੇ ਅਹੀਗੇ ਸੇ ਤਾਰੇ ਚੱਲਦੇ ਰਹੀਏ ਮਹਾਰਾਜ ਦੇ ਦਾਸ ਸੇਵਾਕ ਕੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਮੌਜੂਦ ਹਾਂ ਸੱਚਖੰਡ ਜੀ ਦੇ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸਦੇ ਕਿ ਅੱਜ ਤੁਹਾਨੂੰ ਇੱਕ ਐਸੇ ਗੁਰਸਿੱਖ ਵੀਰ ਨਾਲ ਮਲਾਵਾਂਗੇ ਜਿਸ ਵੱਲੋਂ ਅਪਾਹਜ ਹੋਣ ਦੇ ਬਾਵਜੂਦ ਵੀ ਸੇਵਾ ਜੋ ਹੈ ਤਨਦੇਈ ਦੇ ਨਾਲ ਕੀਤੀ ਜਾਂਦੀ ਹੈ ਗੁਰੂ ਘਰ ਦੀ ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਲਾਂਕਿ ਰੱਬ ਵੱਲੋਂ ਜ਼ਰੂਰ ਮਾਰ ਪਈਆ ਪਰ ਹਾਲਾਤ ਇਹੋ ਜਿਹੇ ਹੋਣ ਦੇ ਬਾਵਜੂਦ ਵੀ ਜੋ ਹੈ ਸੇਵਾ ਕਰਦੇ ਦਿਖਾਈ ਦੇ ਰਹੇ ਨੇ ਗੁਰੂ ਘਰ ਦੀ ਸੇਵਾ ਤਨ ਦੇ ਤਨਦੇਈ ਦੇ ਨਾਲ ਜ਼ਰੂਰ ਕਰਦੇ ਨੇ ਤਾਂ ਇਹ ਵੇਖ ਸਕਦੇ ਹੋ ਤੁਸੀਂ ਕਿ ਝਾੜੂ ਦੀ ਹੀ ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ ਹੈ ਤੇ ਗੱਲ ਵੀ ਕਰਾਂਗੇ ਵਿੰਦਰ ਸਿੰਘ ਹੋਣਾ ਦੇ ਨਾਲ ਤਾਂ ਲਖਵਿੰਦਰ ਜੀ ਕਿਵੇਂ ਜੋ ਤੁਸੀਂ ਕਿਉਂਕਿ ਗੁਰੂ ਘਰ ਦੀ ਸੇਵਾ ਕਰ ਰਹੇ ਹੋ ਤਾਂ ਜਿੱਦਾਂ ਕਿ ਅਸੀਂ ਦੇਖ ਰਹੇ ਹਾਂ ਕਿ ਜੋ ਰੱਬ ਵੱਲੋਂ ਇੱਕ ਮਾਰ ਵੀ ਪਈ ਆ ਕਿ ਬਾਹ ਜੋ ਆ ਇੱਕ ਨਹੀਂ ਕੀ ਤਾਂ ਕਿੰਨੀ ਦਰ ਹੋ ਗਈ ਇੱਥੇ ਸੇਵਾ ਕਰ ਦਿੱਤਾ ਸਾਨੂੰ ਜੀ ਇੱਥੇ 20-22 ਸਾਲ ਹੋ ਗਏ 2002 ਚ ਮੈਂ ਆਇਆ ਹਾਂ ਅਸੀਂ ਉਦੋਂ ਦੀ ਇਹ ਸੇਵਾ ਥੋੜੀ ਥੋੜੀ ਕਰਦੇ ਰਹੇ ਨਾਲੋ ਨਾਲ ਹੀ ਤੇ ਇਹ ਜਿਹੜੀ ਸੇਵਾ ਲਈ ਆ ਨਾ ਬੜੇ ਭਾਗਾ ਵਾਲਿਆਂ ਨੂੰ ਮਿਲਦੀ ਹੈ ਇਹ ਸ਼ੁਰੂ ਸ਼ੁਰੂ ਤੋਂ ਹੀ ਮਤਲਬ ਇੱਥੇ ਸੇਵਾ ਕਰਦੇ ਸੀ ਪਹਿਲਾਂ ਕੀ ਕਰਦੇ ਸੀ ਮੇਰੇ ਪਹਿਲਾਂ ਕੁਝ ਕੰਮ ਵੀ ਕੀਤਾ ਸੀ ਬੱਚਿਆਂ ਜੋਗਾ ਰੋਟੀ ਕਮਾ ਕੇ ਖਾਧੀ ਆ ਇੱਕ ਹੱਥ ਨਾਲ ਐ ਕੌਫੀ ਸਟਾਲ ਤੇ ਲੱਗੇ ਰਹੇ ਇਥੋਂ ਮੈਂ ਥੋੜਾ ਜਿਹਾ ਕੰਮ ਕਰਕੇ ਬੱਚਿਆਂ ਜੋਗੀ ਰੋਟੀ ਕਮਾਈ ਤਾਂ ਸੇਵਾ ਵੱਲ ਕਿਵੇਂ ਪਏ ਕਿਵੇਂ ਜੋ ਧਿਆਨ ਆ ਕਿ ਸੇਵਾ ਕਰਨੀ ਚਾਹੀਦੀ ਐ ਪਹਿਲਾਂ ਕਮੇਟੀ ਵੀ ਕਰਾ ਰਹੀ ਸੋਮਨੀ ਕਮੇਟੀ ਵੀ ਤੇ ਕੌਫੀ ਵਾਲਿਆਂ ਨਾਲ ਲੱਗੇ ਇਹ ਸਫਾਈ ਕੌਫੀ ਵਾਲੇ ਵੀ ਕਰਵਾ ਰਹੇ ਲੈਂਦੇ ਇੱਕ ਟਾਈਮ ਕਰਵਾਉਂਦੇ ਸੀ ਕਾਫੀ ਵਾਲੇ ਤੇ ਕੁਝ ਆਈਂ ਸੇਵਾ ਕਰ ਦਿੰਦੇ ਹਾਂ ਜੀ ਜਦੋਂ ਵੇਲੇ ਹੁੰਦੇ ਹਨ ਤੇ ਫਿਰ ਉਦੋਂ ਤੋਂ ਆਪਾਂ ਲੱਗੇ ਹਾਂ ਸਾਡੀ ਸਰਦਾ ਹੋ ਗਈ ਫੇ ਇਹ ਗੁਰੂ ਘਰ ਦੀ ਸੇਵਾ ਕਰ ਚੱਲੀਏ ਜਿੰਨੇ ਜੋਗ ਹੈ ਗਏ ਕਿਵੇਂ ਉਹ ਹੀ ਮੈਂ ਤੁਹਾਨੂੰ ਪੁੱਛ ਰਿਹਾ ਕਿ ਜਦੋਂ ਤੁਸੀਂ ਪਹਿਲਾਂ ਵੀ ਗੁਰੂ ਘਰ ਆਉਂਦੇ ਸੀ ਤਾਂ ਕਦੋਂ ਤੋਂ ਧਿਆਨ ਪਿਆ ਕਿ ਮੈਨੂੰ ਸੇਵਾ ਕਰਨੀ ਚਾਹੀਦੀ ਹੈ ਇਹ ਜੀ ਮੇਰਾ ਖਿਆਲ ਹੈ ਬਈ ਆਪਾਂ ਨਾ ਜਦੋਂ ਸੇਵਾ ਵਧਾਈ ਆ ਅੰਦਰ ਮਥੇ ਟੇਕਣ ਜਾਂਦੇ ਹਾਂ ਉਦੋਂ ਤੋਂ ਮੇਰੀ ਚਲਚਾ ਹੋ ਗਈ ਪਈ ਇੱਥੋਂ ਦੀ ਸੇਵਾ ਕਰ ਹੀ ਚੁੱਕੀ ਐ ਜਿੰਨੇ ਜੋਗੇ ਅਸੀਂ ਕਰ ਦਈਏ। ਕਟਿੰਗ 'ਚ ਵੀ ਹੁੰਦੇ। ਹਾਂਜੀ ਪਹਿਲਾਂ ਹਿੰਦੂ ਵੀ ਹੁੰਦੇ। ਹਾਂਜੀ। ਫੇਰ ਸਰਦਾਰ ਬਣੇ। ਕਿਵੇਂ ਆ ਮੰਦ ਵਿੱਚ ਕੀ ਕੇਸ ਰੱਖ ਲੈਣੇ ਚਾਹੀਏ? ਆਪਾਂ ਬਾਬੇ ਬੁੱਢਾ ਭੇਰੀ ਥਲੇ ਗਏ ਲਾਤੀ ਭੇਰ ਥਲੇ। ਉੱਥੋਂ ਹਾਨੂੰ ਕੋਈ ਸਾਰਾ ਹੋਇਆ ਤੇ ਅਸੀਂ ਉੱਥੋਂ ਸਰਦਾਰ ਬਣੇ ਲੇਖਿੰਦਰ ਜੀ ਇਹ ਵੀ ਦੇਖ ਰਹੇ ਕਿ ਜਿੱਦਾਂ ਤੁਹਾਡੀ ਬਾਹਾਂ ਵੀ ਮਤਲਬ ਨਹੀਂ ਗਈ ਤਾਂ ਕੀ ਇੱਕ ਹੀ ਘਟਨਾ ਵਾਪਰੀ ਸੀਗੀ ਜਦੋਂ ਇਹ ਮੈਂ ਨਿਕਾਹ ਹੁੰਦਿਆ ਨਾ ਵੇਲਣੇ ਚ ਆ ਗਿਆ ਹਾਂ ਤੇ ਕੰਮ ਕਰਦੇ ਜਿੰਮੇਦਾਰਾ ਕੰਮ ਕਰਦੇ ਆ ਉਹ ਮੇਰੇ ਕੇਸ ਜਿਹੜੇ ਸੀ ਨਾ ਉਹ ਜੋ ਵੇਚ ਆ ਚੁੱਕੇ ਸੀ ਵੇਲਣੇ ਦੇ ਤੋਂ ਫੇ ਸਾਨੂੰ ਕੇਸ ਵੀ ਕੱਟੜੇ ਪਏ ਸੀ ਤੇ ਬਾਹਾਂ ਜਿਹੜੀ ਬਿਲਕੁਲ ਚੂਰਾ ਹੋ ਗਈ ਦੋ ਦੋ ਗਿਠਾ ਉਂਗਲਾ ਬਲ ਗਈ ਕੀ ਹੈ ਤੇ ਫੇ ਅਸੀਂ ਐਸੇ ਤਰ੍ਹਾਂ ਕਮ ਕੀਤਾ ਨਬਾਇਆ ਫਿਰ ਕੇਸ ਵੀ ਨਾਲ ਕੱਟਨੇ ਪਏ ਸੀ ਤੇ ਉਸ ਤੋਂ ਬਾਅਦ ਤੁਸੀਂ ਗੁਰੂ ਘਰ ਆ ਕੇ ਫਿਰ ਇੱਥੇ ਦੁਬਾਰਾ ਕੇਸ ਰੱਖਿਆ ਹਾਂਜੀ ਗੁਰੂ ਘਰ ਆਣ ਕੇ ਦੁਬਾਰਾ ਕੇਸ ਰੱਖਿਆ ਤੇ ਪਰਿਵਾਰ ਦੇ ਵਿੱਚ ਕਿੰਨੇ ਜੀਓ ਤੁਸੀਂ ਤਾਂ ਗੁਜ਼ਾਰਾ ਕਿਵੇਂ ਕਰਦੇ ਆਂ ਇਹ ਪਰਿਵਾਰ ਦੇ ਵਿੱਚ 4 ਜੀ ਆ ਜੀ ਹਾਂਜੀ ਦੋ ਇੱਕ ਮੇਰੇ ਲੜਕਾ ਇੱਕ ਮੇਰੀ ਲੜਕੀ ਆ ਤੇ ਦੋ ਜੀ ਇਹ ਆਪ ਤੇ ਗੁਜ਼ਾਰਾ ਕਿਵੇਂ ਕਰਦੇ ਹੋ ਆਪਣੇ ਪਰਿਵਾਰ ਦਾ ਗੁਜ਼ਾਰਾ ਜੀ ਥੋੜਾ ਬਹੁਤਾ ਸਾਨੂੰ ਕਮੇਟੀ ਵੀ ਸਾਰਾ ਦਿੰਦੀ ਆ ਤੇ ਤਨਖਾਹ 3000 ਰੁਪਏ ਆ ਮਿਲਦੀ ਆ ਤਸੀਂ ਉਹਦੇ ਨਾਲ ਗੁਜ਼ਾਰਾ ਕਰ ਲੈਂਦੇ ਹੋ ਤਾਂ 22 ਸਾਲਾਂ ਤੋਂ ਇਸੇ ਤਰੀਕੇ ਨਾਲ ਸੇਵਾ ਹਾਂਜੀ ਇਸੇ ਤਰ੍ਹਾਂ ਦੇ ਵਿੱਚ ਕਿੰਨੇ ਕਿੰਨੇ ਘੰਟੇ ਇੱਥੇ ਤੁਸੀਂ ਸੇਵਾ ਕਰਦੇ ਆਹੀ ਜੀ ਦਿਨ ਦੇ ਬਾ 15 ਮਿੰਟ ਰੋਟੀ ਖਾਣੀ ਹੈ ਚਮੜਕੇ ਫੇਰ ਲੱਗ ਪੈਣਾ ਹੀ ਸੇਵਾ ਨੂੰ ਇਹੀ ਇਸੇ ਤਰ੍ਹਾਂ ਸੇਵਾ ਨੁਹਾ ਕੇ ਜਣਾਂਗੇ ਤਾਂ ਅਰੇਂਜੀ ਜ਼ਿੰਦਗੀ ਤੱਕ ਜਦੋਂ ਤੱਕ ਸੇਵਾ ਕਰਦੇ ਰਹੋਗੇ ਮਨ ਦੇ ਵਿੱਚ ਕਿੰਨਾ ਕੁ ਗੁਰਪ੍ਰਤੀ ਸਾਡਾ ਸਰੀਰ ਚੱਲੇਗਾ ਨਾ ਉਦੋਂ ਤੱਕ ਅਸੀਂ ਆਪਣੀ ਸੇਵਾ ਨੁਹਾ ਕੇ ਜਾਵਾਂਗੇ ਤੇ ਅਸੀਂ ਤਾਂ ਪਰਮਾਤਮਾ ਹਨ ਨੂੰ ਇੱਤਾ ਹੀ ਰੱਖੇ ਅਸੀਂ ਆਪਣੀ ਸੇਵਾ ਜਿਹੜੀ ਆ ਸਰਦਾ ਦੇ ਨਾਲ ਕਰਦੇ ਰਹੀਏ ਸੰਗਤਾਂ ਦੇ ਤੇ ਸਾਨੂੰ ਬਹੁਤ ਧੰਨਵਾਦ ਕੀਤਾ ਨਹੀਂ ਹੁੰਦੀ ਜਿੱਦਾਂ ਕੋਈ ਦਿੱਕਤ ਨਹੀਂ ਜੀ ਹੁੰਦੀ ਸਾਨੂੰ ਸਭੋ ਬਹੁਤ ਹੀ ਮਨ ਨੂੰ ਹੁੰਦਾ ਵੀ ਅਸੀਂ ਆਪਣੀ ਸੜਕਾਂ ਸਵਾਰ ਕੇ ਜਾਈਏ ਇੱਥੋਂ ਦਾ ਸਭ ਕੁਝ ਕਰਕੇ ਫੇਰ ਹੀ ਘਰ ਜਾਈਏ ਤੇ ਆਹੀ ਜੇ ਸੇ ਤਰ੍ਹਾਂ ਚੱਲਦੇ ਰਹੀਏ ਮਹਾਰਾਜ ਦੇ ਦਾ ਸੇਵਾ ਕਰਦੇ। ਹਾਂਜੀ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲਖਵਿੰਦਰ ਸਿੰਘ ਹੁਣਾਵਾਲਾ ਜੋ ਇਸ ਤਰੀਕੇ ਨਾਲ ਗੁਰੂ ਘਰ ਦੇ ਬਾਹਰ ਜੋ ਇੱਥੇ ਸੇਵਾ ਨਿਭਾਈ ਜਾ ਰਹੀ ਆ ਤਾਂ ਮਨ ਦੇ ਵਿੱਚ ਕਾਫੀ ਜ਼ਿਆਦਾ ਉੱਚਾ ਜੋ ਗੁਰੂ ਪ੍ਰਤੀ ਹੈਗਾ ਆ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਜ਼ਰੂਰ ਰੱਬ ਵੱਲੋਂ ਮਾਰ ਵੀ ਪਈ ਆ ਕਿ ਬਾਹ ਇੱਕ ਨਹੀਂ ਹੈਗੀ ਆ ਪਾਹੀ ਜਾਗੇ ਨੇ ਪਰ ਫਿਰ ਵੀ ਗੁਰੂ ਦੇ ਘਰ ਦੇ ਬਾਹਰ ਖੜ ਕੇ ਜੋ ਇਹਨਾਂ ਵੱਲੋਂ ਸੇਵਾ ਝਾੜੂ ਮਾਰਨ ਦੀ ਸੇਵਾ ਇਸੇ ਤਰੀਕੇ ਕੀਤੀ ਜਾਂਦੀ ਆ ਤਾਂ ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਪਹਿਲਾਂ ਜ਼ਰੂਰ ਦੂਸਰੀ ਕੇ ਕਟਿੰਗ ਚ ਸੀਗੇ ਪਰ ਹੁਣ ਜੋ ਹੈ ਜ਼ਰੂਰ ਫੇਰ ਸਿੱਖੀ ਰੂਪ ਦੇ ਵਿੱਚ ਆ ਚੁੱਕੇ ਨੇ ਤਾਂ ਇੱਥੇ ਸੇਵਾ ਨਿਭਾ ਰਹੇ ਨੇ ਕੈਮਰਾਮੈਨ ਸੰਦੀਪ ਮਰਦਾਨਾ ਲੱਖਜੋਨ ਇੱਕ ਜਗਬਾਨੀ ਟੀਵੀ ਸ਼੍ਰੀ ਅਮਸਾ ਸਾਹਿਬ